ਹਾਂਜੀ ਦੋਸਤੋ, ਕੜਾਕੇ ਦੀ ਠੰਡ ਵਿੱਚ ਤੁਹਾਡਾ ਫਰੀਦਕੋਟ khabarnama ਦੇ ਪੇਜ ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਤੁਹਾਡਾ ਜਗਤਾਰ ਸਿੰਘ। ਅੱਜ ਫੇਰ ਇੱਕ ਬਲੌਗ ਲੈ ਕੇ ਆਏ ਹਾਂ, ਜਿਹਦੇ ਵਿੱਚ ਵਰਧਮਾਨ ਇਲੈਕਟ੍ਰੋਨਿਕ ਤੋਂ ਬਾਈ ਸੌਰਵ ਜੈਨ, ਜਿਨ੍ਹਾਂ ਦੀ ਆਪਾਂ ਤੁਹਾਨੂੰ ਦੀਵਾਲੀ ਤੇ ਵੀਡੀਓ ਦਿਖਾਈ ਸੀਗੀ। ਹੁਣ ਇਸ ਵਾਰ ਉਹਨਾਂ ਕੋਲੇ ਹੀਟਰ ਆਏ ਆ, ਬਹੁਤ ਸੋਹਣੇ ਤੇ ਵਾਜਬ ਰੇਟਾਂ ਤੇ ਵੱਖ-ਵੱਖ ਤਰ੍ਹਾਂ ਦੇ ਹੀਟਰ ਆਏ ਆ। ਤੇ ਇੱਕ ਇਹਦੇ ਵਿੱਚ ਖਾਸ ਗੱਲ ਹੋਰ ਆਈ ਹੈ ਕਿ ਇਹਨਾਂ ਕੋਲ ਇੱਕ ਜੰਤਰ ਨਵਾਂ ਆਇਆ, ਜਿਹੜਾ ਨਾਲ ਦੀ ਨਾਲ ਹੀ ਪਾਣੀ ਜਿਹੜਾ ਗਰਮ ਕਰ ਦਿੰਦਾ। ਤੁਸੀਂ ਆਹ ਦੇਖ ਲਓ, ਇਹ ਵਾਲਾ ਜੰਤਰ ਜਿਹੜਾ ਨਵਾਂ ਆਇਆ ਤੇ ਪਾਣੀ ਜਿਹੜਾ ਮਿੰਟਾਂ ਵਿੱਚ ਗਰਮ ਕਰ ਦਿੰਦਾ। ਤੇ ਅੱਜ ਬਾਈ ਸੌਰਵ ਕੋਲ ਦੁਬਾਰਾ ਗਏ ਸੀ ਤੇ ਉਹਨਾਂ ਨੇ ਗੱਲਬਾਤ ਕੀਤੀ ਤੇ ਸਾਰਾ ਦੱਸਿਆ। ਤੇ ਤੁਸੀਂ ਵੇਖੋ ਕਿਹੜੀਆਂ-ਕਿਹੜੀਆਂ ਚੀਜ਼ਾਂ ਇਹਨਾਂ ਕੋਲ ਮਿਲਦੀਆਂ ਤੇ ਕਿਹੜੇ ਰੇਟਾਂ ਤੇ ਮਿਲਦੀਆਂ ਤੇ ਤੁਸੀਂ ਕਿਹੜੀ-ਕਿਹੜੀ ਚੀਜ਼ ਇਹਨਾਂ ਕੋਲ ਕਹਿ ਸਕਦੇ ਹੋ, ਲੈ ਸਕਦੇ ਹੋ। ਬਹੁਤ ਵਧੀਆ ਰੇਟ ਤੇ ਬਹੁਤ ਵਧੀਆ ਸਮਾਨ ਬਾਈ ਜੈਨ ਦੇ ਰਿਹਾ ਹੈਗਾ। ਇਹਦਾ ਐਡਰੈਸ ਵੀ ਪੂਰਾ ਦੱਸਿਆ ਹੋਇਆ, ਨਹਿਰੂ ਸ਼ਾਪ ਸੈਂਟਰ ਦੇ ਵਿੱਚ ਇਹਨਾਂ ਦੀ ਦੁਕਾਨ ਹੈ। ਤੇ ਆਓ ਗੱਲਬਾਤ ਕਰਦੇ ਹਾਂ ਆਪਾਂ ਬਾਈ ਸੌਰਵ ਜੈਨ ਨਾਲ।
ਨਮਸਕਾਰ, ਮੈਂ ਸੌਰਵ ਜੈਨ ਵਰਧਮਾਨ ਇਲੈਕਟ੍ਰੀਕਲ ਟ੍ਰੇਡਰ ਤੋਂ ਤੁਹਾਡੇ ਲਈ ਲੈ ਕੇ ਆਇਆ। ਤੁਹਾਨੂੰ ਪਤਾ ਜਿਵੇਂ ਕੜਾਕੇ ਦੀ ਠੰਡ ਪੈ ਰਹੀ, ਅਲੱਗ-ਅਲੱਗ ਤਰ੍ਹਾਂ ਦੇ ਹੀਟਰ ਹੈ। ਆਹ ਇੱਕ ਰਾਡ ਵਾਲਾ ਹੀਟਰ ਹੈ, ਇਹ ਦੋ ਰਾਡ ਵਾਲਾ, ਇਹ ਪੋਰਟੇਬਲ ਗੀਜ਼ਰ ਹੈ ਜੀ। ਇੰਸਟੈਂਟ ਪਾਣੀ ਗਰਮ ਆਉਂਦਾ ਜੀ। ਇਹ ਇਨਫਰਾਰੈਡ ਹੈ, ਇਹਦੇ ਤੇ ਜੋ ਮਰਜ਼ੀ ਭਾਂਡਾ ਰੱਖੋ ਤੇ ਸਾਰੀਆਂ ਚੀਜ਼ਾਂ ਕਰੋ ਗਰਮ, ਕੋਈ ਵੀ ਚੀਜ਼ ਬਣਾਉਣੀ ਹੋਵੇ ਤਾਂ। ਇਹ ਅਲੱਗ-ਅਲੱਗ ਪ੍ਰਕਾਰ ਦੇ ਹੀਟਰ ਹੈ ਜੀ। ਆਹ ਟੂ ਰੋਡ ਵਾਲਾ ਹੀਟਰ ਹੈ, ਸਿੰਗਲ ਰਾਡ ਵਾਲਾ ਹੀਟਰ ਹੈ, ਇਹ ਮਧਾਣੀ ਹੈ ਜੀ। ਇਹ ਥ੍ਰੀ ਰਾਡ ਘੁੰਮਣ ਵਾਲਾ ਹੀਟਰ ਹੈ ਜੀ।
ਇਹ ਜਿਹੜਾ ਹੈਗਾ, ਇਹਦਾ ਜਿੱਦਾਂ ਦੋ ਕਿੰਨੇ ਤਰ੍ਹਾਂ ਦੇ ਹੈਗੇ ਇਹਦੇ ਵਿੱਚ?
ਇਹਦੇ ਵਿੱਚ ਆਪਣੇ ਕੋਲੇ ਦੋ ਤਰ੍ਹਾਂ ਦੇ ਗੀਜ਼ਰ ਹੈ ਜੀ ਪੋਰਟੇਬਲ। ਇੰਸਟੈਂਟ ਪਾਣੀ ਗਰਮ ਆਉਂਦਾ ਜੀ ਨਾਲ ਦੀ। ਅੱਜ ਕੱਲ੍ਹ ਇਹ ਬਹੁਤ ਚੱਲ ਰਹੇ, ਬਹੁਤ ਟ੍ਰੈਂਡਿੰਗ ਦੀ ਚੀਜ਼ ਚੱਲ ਰਹੀ ਹੈ ਜੀ।
ਇਹਦਾ ਰੇਟ ਕੀ ਹੈ ਇਹਨਾਂ ਦਾ?
ਇਹਨਾਂ ਦਾ ਰੇਟ ਹੈ ਜੀ ਸਾਢੇ ਅੱਠ ਸੌ ਰੁਪਇਆ ਜੀ।
ਅੱਛਾ, ਤੇ ਇਹ ਜਿਹੜੇ ਪਾਣੀ ਵਾਲਾ ਗੀਜ਼ਰ?
ਜਿਹੜੇ ਪਾਣੀ ਵਾਲੇ ਗੀਜ਼ਰ ਹੈ, ਬਜਾਜ ਕੰਪਨੀ ਦੇ ਆਪਣੇ ਕੋਲੇ ਗੀਜ਼ਰ ਹੈ ਜੀ। ਇਹਨਾਂ ਦਾ ਰੇਟ ਹੈ ਜੀ ਸਾਢੇ ਬੱਤੀ ਸੌ ਰੁਪਏ।
ਠੀਕ ਹੈ। ਹੋਰ ਕੀ ਕੀ ਸਮਾਨ ਹੈਗਾ ਨਾਲ?
ਆਹ ਦੇਖੋ ਜੀ, ਅਲੱਗ-ਅਲੱਗ ਤਰ੍ਹਾਂ ਦੇ ਹੈ, ਬਜਾਜ ਦੇ ਉਹ ਹੈ, ਇੰਡਕਸ਼ਨ ਹੈ, ਹੀਟਰ ਹੈ।
ਇੱਕ ਵਾਰੀ ਆਪਣਾ ਐਡਰੈਸ ਜ਼ਰੂਰ ਦੱਸੋ ਵਿੱਚ ਚੱਲਦੇ ਚੱਲਦੇ।
Vardhman electrical trader, Nehru shopping centre, shop number ਛਪੰਜਾ, Faridkot. ਇਹ
ਹਾਂਜੀ ਜੈਨ ਸਾਹਿਬ, ਹੋਰ ਕੀ ਨਵੀਂ ਚੀਜ਼ ਜਿਹੜੀ ਲੈ ਕੇ ਆਂਦੀ ਹੈ?
ਇੱਕ ਆਹ ਨਵਾਂ ਹੀਟਰ ਆਇਆ ਜੀ, rotating heater, fan heater, sun heater ਵੀ ਕਹਿ ਦਿੰਦੇ ਆ ਇਹਨੂੰ।
ਅੱਛਾ,
ਬਹੁਤ ਸੋਹਣੀ ਆਈਟਮ ਆਈ ਹੈ ਜੀ। ਆਹ ਦੇਖੋ, ਲਾਈਟ ਵੀ ਕਿੰਨੀ ਪਿਆਰੀ ਹੈ ਤੇ ਕਿਵੇਂ ਹੀਟ ਵੀ ਬਹੁਤ ਜ਼ਿਆਦਾ ਇਹਦੀ।
ਇਹਦਾ ਰੇਟ ਕੀ ਹੈ?
ਇਹਦਾ ਰੇਟ ਹੈਗਾ ਜੀ ਅੱਠ ਸੌ ਰੁਪਏ।
ਮਤਲਬ ਨਵਾਂ ਹੀ ਆਇਆ ਇਸ ਬਾਰੇ?
ਹਾਂ, ਨਵਾਂ ਹੀ ਆਇਆ ਜੀ। ਬਹੁਤ ਘੈਂਟ ਚੀਜ਼ ਬਣਾਈ ਹੈ ਕੰਪਨੀ ਨੇ ਸਰਦੀਆਂ ਤੋਂ ਬਚਣ ਲਈ।
ਤੇ ਉਹ ਆਹ ਜਿਹੜਾ ਹੈਗਾ ਪਾਣੀ ਗਰਮ ਕਰਨ ਵਾਲਾ, ਇਹ
ਇਹ ਪਾਣੀ ਗਰਮ ਕਰਨ ਵਾਲਾ ਗੀਜ਼ਰ ਹੈ ਜੀ। ਆਹ ਦੇਖੋ, ਇਹ ਟੂਟੀ ਦੇ ਨਾਲ ਲੱਗ ਜਾਂਦਾ, ਅਟੈਚ ਹੋ ਜਾਂਦਾ। ਬਹੁਤ ਸੋਹਣੀ ਚੀਜ਼ ਆਈ ਹੈ। ਆਹ ਦੇਖੋ, ਤੁਹਾਨੂੰ ਮੈਂ ਦਿਖਾ ਰਿਹਾ। ਆਹ ਦੇਖੋ, ਇਵੇਂ ਲੱਗ ਜੂ ਟੂਟੀ ਨਾਲ, ਇੰਸਟੈਂਟ ਪਾਣੀ ਗਰਮ ਆਊਗਾ ਜੀ।
ਨਾਲ ਜਿਹੜਾ ਪਾਣੀ ਗਰਮ ਆਊਗਾ।
ਹਾਂ, ਨਾਲ ਪਾਈਪ ਇਹਦੇ ਤੇ ਨਾਲ ਟੂਟੀ ਦੇ ਨਾਲ ਅਟੈਚ ਹੋ ਜਾਂਦੇ। ਸੀਜ਼ਨ ਦੀ ਗਾਰੰਟੀ ਹੈ ਜੀ ਇਹਦੀ, ਇੱਕ ਸੀਜ਼ਨ ਦੀ ਗਾਰੰਟੀ ਹੈ ਜੀ ਇਹਦੀ।
ਇੱਕ ਸਾਲ ਦੀ ਸੀਜ਼ਨ ਦੀ। ਠੀਕ ਹੈ।
ਆਹ ਬਲੋਰ ਹੈ ਜੀ, ਬਹੁਤ ਹੀ ਵਧੀਆ ਕੁਆਲਿਟੀ ਦਾ ਬਲੋਰ ਹੈ, ਗਰੀਟ ਕੰਪਨੀ ਦਾ ਜੀ।
ਆਹ ਦੇਖੋ।
ਹੋਰ ਵੀ ਸਮਾਨ ਇਹਨਾਂ ਕੋਲ ਤਾਂ ਸਾਰਾ ਹੀ ਮਿਲ ਜਾਂਦਾ ਇੱਥੋਂ?
ਸਾਰਾ ਆਪਣੇ ਕੋਲੇ ਸਮਾਨ ਮਿਲਣਾ। ਇੰਡਕਸ਼ਨ, ਸਾਰੇ ਭਾਂਡਿਆਂ ਵਾਲਾ ਇੰਡਕਸ਼ਨ ਆਇਆ ਜੀ ਇਹ। ਆਹ ਦੇਖੋ।
ਇਹਦੀ ਗਾਰੰਟੀ ਗੁਰੰਟੀ ਹੈਗੀ ਇਹਦੀ?
ਇਹਦੀ ਵੀ ਇੱਕ ਸਾਲ ਦੀ ਗਾਰੰਟੀ ਹੈ ਜੀ। ਇਹਦੇ ਜਿਹੜੇ ਮਰਜ਼ੀ ਭਾਂਡੇ ਰੱਖੋ, ਮਾਈਕ੍ਰੋਵੇਵ ਦੀ ਲੋੜ ਨਹੀਂ ਤੁਹਾਨੂੰ। ਇੰਡਕਸ਼ਨ ਦੇ ਸਾਰੇ ਭਾਂਡੇ ਚੱਲਣਗੇ ਜੀ ਇਹਨਾਂ ਤੇ।
ਸੋ ਹੋਰ ਜੈਨ ਸਾਹਿਬ, ਆ ਜਿਹੜੀ ਕੇਤਲਾਂ ਹੈਗੀਆਂ?
ਇਹ ਬਜਾਜ ਦੀ ਇਲੈਕਟ੍ਰੀਕਲ ਕੈਟਲ ਹੈ ਜੀ। ਇਹ ਸ਼ਾਈਨ ਸਟਾਰ ਦੀਆਂ ਕੈਟਲ ਹੈ ਜੀ। ਆਪਣੇ ਕੋਲੇ ਹਰੇਕ ਤਰ੍ਹਾਂ ਦੀ ਕੈਟਲ ਹੈਗੀ ਹੈ ਜੀ। ਇਸ ਤੋਂ ਇਲਾਵਾ ਆਪਣੇ ਕੋਲੇ ਹੈਵਲ ਦਾ ਟੋਸਟਰ ਵੀ ਹੈਗਾ ਜੀ, ਸਾਈਨ ਸਟਾਰ ਦਾ ਵੀ ਹੈਗਾ ਜੀ।
ਇਹ ਵੀ
ਹਰੇਕ ਰੇਟ ਦਾ, ਹਰੇਕ ਰੇਂਜ ਦੇ ਆਪਣੇ ਕੋਲੇ ਟੋਸਟਰ ਵੀ ਹੈ, ਪਾਣੀ ਵਾਲੇ ਗਰਮ ਰਾਡ ਵੀ ਹੈ ਜੀ, ਬਜਾਜ ਪ੍ਰੈਸਾਂ, ਹਰੇਕ ਤਰ੍ਹਾਂ ਦਾ ਸਮਾਨ ਹੈ ਜੀ।
ਇੱਕ ਵਾਰ ਆਪਾਂ ਦੂ- ਸਰੋਤਿਆਂ ਨੂੰ ਦੱਸ ਦਈਏ ਇਸ ਕਿੱਥੋਂ ਹੈਗਾ ਐਡਰੈਸ ਪੂਰਾ ਸਹੀ।
ਵਰਧਮਾਨ ਇਲੈਕਟ੍ਰੀਕਲ ਟਰੇਡਰ, ਨਹਿਰੀ shopping centre, shop number ਛਪੰਜਾ, ਫਰੀਦਕੋਟ।
ਧੰਨਵਾਦ ਜੈਨ ਸਾਹਿਬ। ਸੋ ਦੋਸਤੋ, ਤੁਸੀਂ ਕਿਵੇਂ ਸੁਣਿਆ, ਅ, ਜੈਨ ਸਾਹਿਬ ਨੇ ਆ ਸਾਰਾ ਹੀ ਦੱਸਿਆ। ਇਹਨਾਂ ਕੋਲ ਹਰ ਇੱਕ ਚੀਜ਼ ਦੀ ਪ੍ਰਕਾਰ ਦੀ ਚੀਜ਼ ਇੱਥੇ ਮਿਲਦੀ ਹੈ ਤੇ ਪਿਛਲੀ ਵਾਰ ਆਪਾਂ ਤੁਹਾਨੂੰ ਇਹਨਾਂ ਦੀਆਂ ਲਾਈਟਾਂ ਦਿਖਾਈਆਂ ਲ- ਦੀਵਾਲੀ ਤੇ, ਤੇ ਅੱਜ ਫੇਰ ਇੱਕ ਵਾਰੀ ਅ, ਲੋਕਾਂ ਦੀ ਡਿਮਾਂਡ ਤੇ ਆਪਾਂ ਲੈ ਕੇ ਆਏ ਆ। ਇਹ ਚੀਜ਼ਾਂ ਨਵੀਆਂ ਨਵੀਆਂ ਆਈਆਂ ਤੇ ਤੁਸੀਂ ਵੀ ਇੱਥੇ ਪਹੁੰਚੋ। ਤੇ ਜੇਕਰ ਸਾਡੀ ਵੀਡੀਓ ਵਧੀਆ ਲੱਗੀ ਤਾਂ ਫਰੀਦਕੋਟ khabarnama ਦੇ ਇਸ ਪੇਜ ਨੂੰ ਵੀ ਲਾਈਕ ਕਰੋ, ਫੋਲੋ ਕਰੋ ਤੇ ਇਹਨੂੰ ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਦੋਸਤੋ।